ਕਬੀਰ ਜੀ ਜੋ ਮਾਰੇ ਜ਼ੋਰ ਕਰ, ਕਹਤੇ ਹੈ ਜੋ ਹਲਾਲ, ਦਫ਼ਤਰ ਦਈ ਜਬ ਕਾਢ ਹੈ, ਹੋਏਗਾ ਕੌਣ ਹਵਾਲ। ਅਰਥ, ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਜੋ ਲੋਕ ਖੁਦਾ ਦੇ ਨਾਮ ਤੇ ਜੀਆਂ ਦੀ ਕੁਰਬਾਨੀ ਦਿੰਦੇ ਹਨ ਅਤੇ ਕਹਿੰਦੇ ਹਨ ਕਿ ਇਹ ਹਲਾਲ ਹੈ, ਪਰ ਜ਼ਰਾ ਸੋਚੋ ਕਿ ਖੁਦਾ ਨੇ ਤਾਂ ਸਭ ਜੀਵ ਪੈਦਾ ਕੀਤੇ ਅਤੇ ਖੁਦਾ ਸਭ ਜੀਆਂ ਨਾਲ ਪਿਆਰ ਕਰਦਾ ਹੈ। ਫਿਰ ਖੁਦਾ ਦੇ ਦਫ਼ਤਰ ਵਿੱਚ ਜਦੋਂ ਇਹਨਾਂ ਜੀਵ ਹੱਤਿਆ ਦਾ ਲੇਖਾ ਮੰਗਿਆ ਗਿਆ ਤਾਂ ਇਹ ਉਸ ਸਮੇਂ ਕੀ ਜਵਾਬ ਦੇਣਗੇ? ਇਸੇ ਪ੍ਰਥਾਏਂ ਅਗਲਾ ਸ਼ਲੋਕ। ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੇ ਜਵਾਬ ਖੁਦਾਏ, ਦਫ਼ਤਰ ਲੇਖਾ ਨੀਕਸੈ, ਮਾਰ ਮੋਹਿ ਮੋਹ ਖਾਏ। ਅਰਥ, ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਹੇ ਸੰਤ ਜਨੋ, ਕਿਸੇ ਤੇ ਧੱਕਾ ਕਰਨਾ, ਜ਼ਬਰਦਸਤੀ ਕਰਨੀ ਜ਼ੁਲਮ ਕਿਹਾ ਜਾਂਦਾ ਹੈ ਅਤੇ ਫਿਰ ਖੁਦਾ ਦੀ ਦਰਗਾਹ ਵਿੱਚ ਜਦੋਂ ਕੀਤੇ ਧੱਕੇ ਦਾ, ਕੀਤੇ ਜ਼ੁਲਮ ਦਾ ਜਵਾਬ ਖੁਦਾ ਜ਼ਾਲਮ ਤੋਂ ਮੰਗਦਾ ਹੈ ਤਾਂ ਮੋਹੋ ਮੋਹੇ, ਭਾਵ ਇੱਕ ਦੂਜੇ ਦੇ ਆਹਮੋ ਸਾਹਮਣੇ ਮੂੰਹ ਤੇ ਮਾਰਾਂ ਪੈਂਦੀਆਂ ਹਨ, ਭਾਵ ਸਾਹਮਣੇ ਖੜ੍ਹੇ ਕਰਕੇ ਸਜ਼ਾਵਾਂ ਦਿੱਤੀਆਂ ਜਾਂਦੀਆਂ ਹਨ। ਇਸੇ ਪ੍ਰਥਾਏਂ ਅਗਲਾ ਸ਼ਲੋਕ ਸਰਵਨ ਕਰੋ ਜੀ। ਕਬੀਰ ਲੇਖਾ ਦੇਣਾ ਸੁਹੇਲਾ, ਜੋ ਦਿਲ ਸੂਚੀ ਹੋਏ, ਉਸ ਸਾਚੇ ਦੀਬਾਨ ਮਹਿ ਪੱਲਾ ਨ ਪਕਰੇ ਕੋਏ। ਅਰਥ, ਸੰਤ ਕਬੀਰ ਜੀ ਫਰਮਾਉਂਦੇ ਹਨ ਕਿ ਹੇ ਸੰਤ ਜਨੋ, ਉਸ ਸੱਚੇ ਖੁਦਾ ਦੇ ਦਰਬਾਰ ਵਿੱਚ ਕੋਈ ਵੀ ਪੱਲਾ ਨਹੀਂ ਫੜਦਾ, ਭਾਵ ਕੋਈ ਵੀ ਮਦਦਗਾਰ ਨਹੀਂ ਬਣਦਾ। ਪਰ ਹਾਂ, ਜੇ ਕਿਸੇ ਦਾ ਦਿਲ ਪਾਕ ਪਵਿੱਤਰ ਹੋਵੇ, ਭਾਵ ਕਿਸੇ ਨੇ ਕੋਈ ਬੁਰਾ ਕਰਮ ਨਾ ਕੀਤਾ ਹੋਵੇ, ਉਸ ਨੂੰ ਉਸ ਸੱਚੇ ਖੁਦਾ ਦੀ ਕਚਹਿਰੀ ਵਿੱਚ ਲੇਖਾ ਦੇਣਾ ਸੌਖਾ ਹੈ, ਕਿਉਂਕਿ ਅਜਿਹੇ ਭਲੇ ਕਰਮੀ ਨੂੰ ਕੋਈ ਰੋਕ ਟੋਕ ਨਹੀਂ ਅਤੇ ਔਖਿਆਈ ਨਹੀਂ। ਇਸ ਕਰਕੇ ਹੇ ਸੰਤ ਜਨੋ, ਹਰ ਕਾ ਸਿਮਰਨ ਕਰੋ, ਚੰਗਾ ਸੋਚੋ ਅਤੇ ਚੰਗੇ ਕਰਮ ਕਰੋ ਜੀ।